ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਲੈਂਡ ਪੂਲਿੰਗ ਕਾਨੂੰਨ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ ਪੂਰੇ ਪੰਜਾਬ ਦੇ ਵਿੱਚ, ਉਸੇ ਤਹਿਤ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਸਾਦਿਕ ਦੇ ਰੋਡਾਂ ਦੇ ਉੱਪਰ ਇੱਕ ਵਿਸ਼ਾਲ ਟਰੈਕਟਰ ਮਾਰਚ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਕਿਸਾਨਾਂ ਤੋਂ ਵੀ ਕੀ ਕਿਹਾ ਉਹਨਾਂ ਨੇ ਉਸ ਕਾਨੂੰਨ ਬਾਰੇ। ਬਲਜਿੰਦਰ ਭੁੱਲਰ ਦੀ ਰਿਪੋਰਟ।
ਤੁਹਾਡੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ?
ਪੂਰੇ ਪੰਜਾਬ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਨੀਤੀ, ਉਹਦੇ ਖਿਲਾਫ ਪੂਰੇ ਪੰਜਾਬ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਤੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਸ਼ਾਮਲ ਆ, ਉੱਥੇ ਸਾਦਿਕ ਇਲਾਕੇ ਦੇ ਪਿੰਡਾਂ 'ਚ ਤੇ ਸਾਦਿਕ ਕਸਬੇ 'ਚ ਵੱਡਾ ਟਰੈਕਟਰ ਮਾਰਚ ਕਰ ਰਹੇ ਆ। ਸਰਕਾਰ ਦੀ ਜਿਹੜੀ ਇਹ ਨੀਤੀ ਆ, ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ। ਬਿਲਕੁਲ 1947 ਦੇ ਉਜਾੜੇ ਵਰਗੀ ਆ। ਜਦੋਂ ਲੈਂਡ ਐਕੁਜੀਸ਼ਨ ਐਕਟ ਹੁੰਦਾ ਤਾਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ 4 ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ। ਉਹਦੇ 'ਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ। ਜਿਹੜਾ ਸੋਸ਼ਲ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ। ਫਿਰ ਉਹ 'ਤੇ ਐਨਵਾਇਰਮੈਂਟ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਨ ਤੇ ਕੀ ਪ੍ਰਭਾਵ ਪਊਗਾ। ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤਿਆਂ, ਬਿਨਾਂ ਇਹ ਜਾਣਿਆ ਕਿ ਲੁਧਿਆਣੇ 'ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ, ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ, ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ 32 ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ। ਉਹ ਕਾਗਜ਼ਾਂ 'ਚ ਅੱਜ ਬਾਜ ਬੇਜ਼ਮੀਨੇ ਕਰਤੇ, ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ। ਠੀਕ ਆ। ਹੁਣ ਪਰਸੋਂ ਅਮਨ ਅਰੋੜਾ ਨੇ ਕਿਹਾ ਕਿ ਜਿਹੜੀ 65,000 ਕਿੱਲਾ ਜ਼ਮੀਨ ਅਸੀਂ ਪੰਜਾਬ 'ਚ 20 ਅਰਬਨ ਅਸਟੇਟ ਬੰਨੇ ਆ, ਇਹ 65,000 ਕਿੱਲਾ ਜ਼ਮੀਨ ਸਿਰਫ ਉਹਦਾ 40% ਆ, ਜਿਹਦਾ ਮਤਲਬ ਆ ਕਿ 1.5 ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ 165 ਸ਼ਹਿਰਾਂ ਕਸਬਿਆਂ ਦੇ ਆਲੇ ਦੁਆਲੇ, ਉਹਦੇ 'ਚ ਆ ਸਾਡਾ ਸਾਦਿਕ, ਖਡੂਰ ਸਾਹਿਬ, ਫਰੀਦਕੋਟ, ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਣਾਗਾ। ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਆ, ਯਾਨੀ ਕਿ 1 ਕਰੋੜ ਤੇ 4 ਲੱਖ ਕਿੱਲਾ ਜ਼ਮੀਨ ਆ। ਤੇ ਜੇ ਭਾਰਤਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 150 ਤੋਂ 2 ਲੱਖ ਕਿੱਲਾ ਜ਼ਮੀਨ ਲੈ ਗਏ ਤਾਂ ਇਹਦਾ ਮਤਲਬ ਆ ਕਿ 2% ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰ ਦਿੱਤੀ। ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਕਿ ਕਿਸਾਨ ਤੋਂ 1 ਕਿੱਲਾ ਜ਼ਮੀਨ ਲਈ ਜਾਊਗੀ ਤੇ 2 ਕਨਾਲਾਂ ਜਿਹੜੀ ਉਹਨੂੰ ਵਾਪਸ ਦਿੱਤੀ ਜਾਊਗੀ, ਉਹ ਪਲਾਟ ਜਿਹੜੇ 2 ਕਨਾਲਾਂ ਦੇ ਦਿੱਤੇ ਜਾਣੇ ਆ ਉਹ 12 ਸਾਲ ਨੂੰ, 15 ਨੇ ਕਿ 18 ਨੂੰ, ਇਹ ਕੋਈ ਪਤਾ ਨਹੀਂਗਾ। ਤੇ ਜਿਹੜਾ ਸਰਕਾਰ ਇਹ ਕਹਿੰਦੀ ਕਿ 1000 ਗਜ ਦਾ ਰਿਹਾਇਸ਼ੀ ਪਲਾਟ ਦੇਵਾਂਗੇ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ, ਯਾਨੀ ਕਿ ਉਹ ਕਮਰਸ਼ੀਅਲ ਪਲਾਟ 20 ਸਾਲਾਂ ਨੂੰ ਸਾਨੂੰ ਮਿਲੇ, ਕਾਹਦੇ ਵਾਸਤੇ? ਵੀ ਦੁਕਾਨਦਾਰੀ ਕਰਾਉਣੀ ਆ। ਅੱਜ ਸਾਡੀ ਖੇਤੀ ਉਜਾੜ ਕੇ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ।
ਤੁਸੀਂ ਭਲਾ ਇਹ ਤਾਂ ਦੱਸੋ ਕਿ ਸ਼ਹਿਰਾਂ 'ਚ ਜਿਹੜੇ ਵੱਡੇ ਮਾਲ ਖੁੱਲ੍ਹ ਗਏ ਆ, ਜਿਹੜੀ ਆਨਲਾਈਨ ਸ਼ਾਪਿੰਗ ਸ਼ੁਰੂ ਹੋ ਗਈ ਆ, 50% ਤਾਂ ਦੁਕਾਨਦਾਰ ਉਹਨੇ ਜਿਹੜੇ ਵਿਹਲੇ ਕਰਕੇ ਰੱਖਤੇ ਹੈਗੇ ਆ। ਤੇ 15-20 ਸਾਲਾਂ ਤੱਕ ਜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲ੍ਹਦੇ ਆ, ਆਨਲਾਈਨ ਸ਼ਾਪਿੰਗ ਹੁੰਦੀ ਆ, ਤੇ ਕੀ ਦੁਕਾਨਦਾਰ ਰਹਿਣੇ ਕਿ ਨਹੀਂ ਰਹਿਣੇਗੇ? ਹਾਲਤ ਤਾਂ ਇਹ ਬਣੀ ਹੋਈ ਆ। ਤੇ ਤੁਸੀਂ ਅੱਜ ਕਿਸਾਨੀ ਨੂੰ ਖਤਮ ਕਰਕੇ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਇੰਡਸਟਰੀ ਪੰਜਾਬ 'ਚ ਨਹੀਂ ਹੈਗੀ, ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ, ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ, ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋਏਗਾ? ਲੋਕਾਂ ਦੀ ਖਰੀਦ ਸ਼ਕਤੀ ਤਾਂ ਤਾਂ ਹੋਏਗੀ ਨਾ ਕਿ ਜੇ ਲੋਕਾਂ ਨੂੰ ਜ਼ਮੀਨ 'ਚੋਂ ਆਮਦਨ ਹੋਊਗੀ, ਇੰਡਸਟਰੀ ਲੱਗੂ, ਲੋਕਾਂ ਨੂੰ ਰੁਜ਼ਗਾਰ ਮਿਲੂ, ਲੋਕਾਂ ਨੂੰ ਕੋਈ ਸਰਵਿਸ ਸੈਕਟਰ 'ਚ ਸਰਕਾਰੀ ਨੌਕਰੀਆਂ ਮਿਲਣਗੀਆਂ। ਲੋਕਾਂ ਦੀ ਆਮਦਨ ਦੇ ਸਾਧਨ ਤੁਸੀਂ ਖੋਹੀ ਜਾਂਦੇ ਆ, ਦੁਕਾਨਦਾਰ ਤੁਸੀਂ ਬਣਾਉਣਾ ਚਾਹੁੰਦੇ ਹੋ। ਇਹ ਬਹੁਤ ਜਿਹੜੀ ਆ ਖਤਰਨਾਕ ਪਾਲਿਸੀ ਆ, ਜਿਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਪੰਜਾਬ 'ਚ ਅਸੀਂ ਸੜਕਾਂ ਤੇ ਜਿਹੜੇ ਹੈਗੇ ਆ ਨਿੱਤਰੇ ਆ। ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਹਿੰਦੇ ਸੀ ਪਿਛਲੇ ਮਹੀਨਿਆਂ ਦੇ ਵਿੱਚ ਕਿ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਆ। ਅਸੀਂ ਕਿਸਾਨ ਜਥੇਬੰਦੀਆਂ ਕੋਈ ਬਰਾਬਰ ਦੀ ਸਰਕਾਰ ਨਹੀਂ ਚਲਾ ਰਹੇਗੇ, ਪਰ ਅਸੀਂ ਅੱਜ ਚੁਣੌਤੀ ਦਿੰਦੇ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਅਮਨ ਅਰੋੜਾ ਨੂੰ ਕਿ ਤੁਸੀਂ ਅੱਜ ਮੰਨ ਲਓ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ। ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ 1.5 ਲੱਖ ਕਿੱਲਾ ਜ਼ਮੀਨ ਖੋਹ ਕੇ ਦਿਖਾ ਦਿਓ, ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਤੇ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਕਰਵਾਈ ਤੇ ਤੁਸੀਂ ਭੁੱਲ ਜਾਓ ਕਿ ਪੰਜਾਬ 'ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ ਸੀਗੇ। ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦਾ ਸੀ ਸੋਧਾਂ ਕਰ ਦਿੰਨੇ ਆ, ਕਦੇ ਕਹਿੰਦੇ ਸੀ ਕਾਨੂੰਨ ਸਸਪੈਂਡ ਕਰ ਦਿੰਨੇ ਆ, ਕਦੇ ਕਹਿੰਦੇ ਕਮੇਟੀ ਬਣਾ ਦਿੰਨੇ ਆ, ਉਹ ਤਾਂ 5 ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ। ਇਹਨੇ ਤਾਂ ਸਾਡਾ ਝੱਟ ਵੇਖਿਆ ਹੀ ਨਹੀਂ, ਪਹਿਲਾਂ ਹੀ ਥਿੜਕਦਾ ਫਿਰਦਾ ਹੈਗਾ। ਪ੍ਰੈਸ ਕਾਨਫਰੰਸ ਕਰਦਿਆਂ ਮੁੱਖ ਮੰਤਰੀ ਦੀ ਗੱਲ ਉਖੜ ਰਹੀ ਆ, ਕਦੇ ਕੋਈ ਉਹ ਪੜ੍ਹਦਾ ਹੈਗਾ ਪਾਲਿਸੀ ਨੂੰ ਵਿੱਚ ਕੀ ਅਸੀਂ ਜਿਹੜਾ ਹੈਗਾ ਅਮੈਂਡਮੈਂਟ ਕੀਤੀ, ਕਦੇ ਕੋਈ ਪੜ੍ਹਦਾ, ਕਦੇ ਕਹਿੰਦੇ 30,000 ਲੈ ਲਓ, 50,000 ਲੈ ਲਓ। ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ ਜਿਹਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿੱਤਰੇ ਆ। ਤੇ ਇਹਦੀ ਜਿਹੜੀ ਪਾਲਿਸੀ ਆ ਲੈਂਡ ਪੂਲਿੰਗ ਪਾਲਿਸੀ ਸਾਡੀਆਂ ਜ਼ਮੀਨਾਂ ਖੋਹਣ ਦੀ, ਤੇ ਇਹਦਾ ਜਿਹੜਾ ਹੰਕਾਰ ਆ, ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲਹਿਰ ਦਬਾਤੀ। ਉਹਦਾ ਮੂੰਹ ਤੋੜਵਾਂ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ। ਤੇ 24 ਅਗਸਤ ਨੂੰ ਇੱਕ ਲੱਖਾਂ ਦਾ ਇਕੱਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਂਪੁਰ ਦੇ ਵਿੱਚ ਹੋਊਗਾ। ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸੁਰਜੀਤ ਪਾਤਰ ਨੇ, ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮਾਮਲਾ ਇਕੱਲਾ ਉਹ 20 ਇਲਾਕਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ। ਇਹਨਾਂ ਨੇ 165 ਇਲਾਕਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ 1.5 ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ 'ਚ ਕਿਤੇ ਉਹ ਜ਼ਮੀਨ ਤੁਹਾਡੀ ਵੀ ਹੋ ਸਕਦੀ ਆ। 125 ਦੇ ਕਰੀਬ ਪਿੰਡ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਹੈਗਾ। ਚਲੋ ਕਿਸਾਨ ਨੂੰ ਤਾਂ ਇਹਨਾਂ ਨੇ ਕਹਿਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ। ਜਿਹੜੀ ਸਾਡੀ ਪਿੰਡਾਂ ਦੀ 35% ਜਿਹੜੀ ਆਬਾਦੀ ਆ, 35% ਜਿਹੜੀ ਆਬਾਦੀ ਆ ਪਿੰਡਾਂ ਦੀ, ਜਿਹੜੇ ਐਸਸੀ ਭਾਈਚਾਰੇ ਨਾਲ ਆਉਂਦੇ ਆ, ਪੰਜਾਬ ਦੀ ਟੋਟਲ 2 ਪੁਆਇੰਟ ਜਿਹੜੀ ਆ 2% ਜ਼ਮੀਨ ਆ 35% ਆਬਾਦੀ ਕੋਲੇ। ਉਹਨਾਂ ਕਿਸਾਨਾਂ ਤੋਂ ਤਾਂ ਤੁਸੀਂ ਜ਼ਮੀਨ ਲੈ ਕੇ ਉਹਨਾਂ ਨੂੰ ਪਲਾਟ ਕਿੰਨੇ ਦੇ ਦੋਗੇ? ਜਿਹੜੇ ਪਿੰਡਾਂ ਦੇ ਉਹ 35% ਬੇਜ਼ਮੀਨੇ ਲੋਕ ਆ, ਉਹ ਕਿੱਥੇ ਜਾਣਗੇ? ਪਿੰਡ ਤੁਸੀਂ ਉਹਨਾਂ ਦੇ ਢਾਹ ਦੇਣੇ ਹੈਗੇ ਆ। ਜਿਹੜੇ ਹੋਰ BC category ਨਾਲ ਜੁੜੇ ਹੋਏ ਲੋਕ ਜਿਹੜੇ ਆ, ਹੋਰ ਛੋਟੇ-ਮੋਟੇ ਕਾਰੋਬਾਰ ਕਰਦੇ ਆ, ਖੇਤੀ ਨਾਲ ਜੁੜੇ ਹੋਏ, ਠੀਕ ਆ, ਉਹ ਕਿੱਥੇ ਜਾਣਗੇ? ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਵੀ ਇੰਨੇ ਪਿੰਡ ਉੱਜੜਨਗੇ, ਇਹ ਲੱਖਾਂ ਲੋਕ ਕਿੱਥੇ ਜਾਣਗੇ? ਤੇ ਮੋਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ, ਉਹ ਉੱਜੜ ਕੇ ਕਿੱਥੇ ਗਏ? ਇਹਦੇ ਤੇ ਕੋਈ ਸਟੱਡੀ ਜਿਹੜੀ ਨਹੀਂ ਹੈ।
ਰਜਿੰਦਰ ਜੀ, ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੀ ਪਹਿਲਾਂ ਅਰਬਨ ਸਿਟੀਜ਼ ਬਣਾਈਆਂ ਗਈਆਂ ਨੇ, ਜਾਂ ਪੁੱਡਾ ਨੇ ਜਾਂ ਗਮਾਡਾ ਨੇ ਜਾਂ ਵੀਡੀਏ ਨੇ, ਉਹਨਾਂ ਕੋਲੇ ਤਾਂ ਪਹਿਲਾਂ ਹੀ ਜਿਹੜੇ ਹੈਗੇ ਆ ਜਿੰਨੇ ਪਲਾਟਾਂ ਦੀ ਜਿਹੜੀ ਗਿਣਤੀ ਹੈ, ਮਤਲਬ 70% ਦੇ ਕਰੀਬ ਤਾਂ ਹਲੇ ਉਹੀ ਖਾਲੀ ਪਏ ਨੇ।
ਤੁਸੀਂ ਇਹ ਦੇਖੋ ਕਿ ਮੋਹਾਲੀ 'ਚ 70% ਫਲੈਟ ਵਿਹਲੇ ਪਏ ਆ, 70% ਪਲਾਟ ਵਿਹਲੇ ਪਏ ਆ। ਬੰਦੇ ਬੇਜ਼ਮੀਨੇ ਕਰਤੇ, ਪਲਾਟ ਕੱਟਤੇ। ਕਈਆਂ ਦੇ ਪਲਾਟ ਤਾਂ ਇੰਨੀ ਦੂਰ ਆ ਕਿ ਬੰਦਿਆਂ ਨੂੰ ਖੁਦ ਪਲਾਟ ਨਹੀਂ ਲੱਭਦਾਗਾ ਤੇ ਉਹ ਬੰਦੇ ਅੱਜ ਚੌਂਕੀਦਾਰਾ ਕਰਨ ਵਾਸਤੇ ਮਜਬੂਰ ਆ। ਜਗਰਾਉਂ ਦੀ ਸ਼ੂਗਰ ਮਿਲ ਦੀ 100 ਕਿੱਲਾ ਜ਼ਮੀਨ ਲੈ ਲਈ, ਨਹੀਂ ਡਿਵੈਲਪ ਹੋਈ। ਫਰੀਦਕੋਟ ਦੀ ਸ਼ੂਗਰ ਮਿਲ ਦੀ ਜ਼ਮੀਨ ਲੈ ਲਈ, ਨਹੀਂ ਡਿਵੈਲਪ ਹੋਈ। ਠੀਕ ਆ, ਬਠਿੰਡੇ ਦੇ ਵਿੱਚ ਮਤਲਬ ਬਹੁਤ ਸਾਰੇ ਪਲਾਟ ਜਿਹੜੇ ਵਿਹਲੇ ਪਏ ਆ। ਪੰਜਾਬ ਤੋਂ ਬਹੁਤ ਵੱਡਾ ਹਿੱਸਾ ਤਾਂ ਜਿਹੜਾ ਲਗਾਤਾਰ NRI ਹੋ ਰਿਹਾ ਹੈਗਾ। ਦੁਆਬੇ ਦੇ ਪਿੰਡਾਂ ਦੇ ਪਿੰਡ ਜਿਹੜੇ ਵਿਹਲੇ ਪਏ ਹੈਗੇ ਆ। ਰਿਹਾਇਸ਼ ਦਾ ਸੰਕਟ ਕਿੱਥੇ ਆ? ਕੀ ਪੰਜਾਬ ਸਰਕਾਰ ਇੱਥੇ ਕੋਈ ਵਾਈਟ ਪੇਪਰ ਜਾਰੀ ਕਰ ਸਕਦੀ ਆ ਕਿ ਉਹਨੇ ਸਰਵੇ ਕੀਤਾ ਕਿ ਇੱਥੇ ਇੰਨੇ ਲੋਕਾਂ ਨੂੰ ਮਕਾਨਾਂ ਦੀ ਲੋੜ ਆ? ਸਿਰਫ ਜਿਹੜਾ ਇਹ ਹੈਗਾ ਕਿ ਦਿੱਲੀ ਦੇ ਵਿੱਚ 50 ਕਰੋੜ ਦਾ ਕਿੱਲਾ ਤੇ ਦਿੱਲੀ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਹੋਏ ਠੱਗ ਲੀਡਰ 2 ਨੰਬਰ ਦਾ ਪੈਸਾ ਇਕੱਠਾ ਕਰਕੇ ਪੰਜਾਬ 'ਚ ਆ ਗਏ। ਦਿੱਲੀ ਦੇ ਬਿਲਡਰ ਨੂੰ ਜਿਹੜਾ 50 ਕਰੋੜ ਦਾ ਕਿੱਲਾ ਮਿਲਦਾ, ਉਹਨੂੰ ਪੰਜਾਬ ਦੇ ਵਿੱਚ ਉਹਨਾਂ ਨੇ 4-5 ਕਰੋੜ ਦਾ ਕਿੱਲਾ ਦੇਣਾ। ਤੇ ਜੇ ਕਿੱਲੇ ਮਗਰ ਵੀ 1 ਕਰੋੜ ਕਰੋੜ, 1.5-1.5 ਕਰੋੜ ਰੁਪਈਆ ਵੀ ਲੈਣ ਤੇ ਘੱਟੋ ਘੱਟ 1 ਲੱਖ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਹ ਜਿਹੜੀ ਹੈਗੀ ਆ ਬਿਲਡਰਾਂ ਤੋਂ ਪੈਸੇ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਕੌਡੀ ਦੇ ਭਾਅ ਲੁਟਾਉਣੀਆਂ ਨੇ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਇਹਨਾਂ ਦੇ ਦਿੱਲੀ ਦੇ ਧਾੜਵੀ ਗੈਂਗ ਨੇ ਆਪਣੀਆਂ ਜੇਬਾਂ ਭਰਨੀਆਂ, ਸੈਂਕੜੇ ਕਰੋੜ ਰੁਪਈਆ ਜਿਹੜਾ ਹੈਗਾ ਇਕੱਠੇ ਕਰਨਾ ਤੇ ਪੰਜਾਬ ਦੀ ਜਿਹੜੀ ਹੈਗੀ ਆ ਬਰਬਾਦੀ ਹੈਗੀ ਆ ਇਹ ਕਰ ਰਿਹਾ। ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਊਗਾ। ਭਗਵੰਤ ਮਾਨ, ਅਸੀਂ ਕਹਿੰਦੇ ਤੂੰ ਖੜ ਕੇ ਦਿਖਾ ਕਿੰਨੇ ਮਹੀਨੇ ਇਸ ਪਾਲਿਸੀ ਤੇ ਖੜਦਾ ਹੈਗਾ, ਠੀਕ ਆ, ਕਿਉਂਕਿ ਤੂੰ ਯੂ ਟਰਨ ਮਾਰਨ ਵਾਸਤੇ ਜਿਹੜਾ ਹੈਗਾ ਉਹ ਤਿਆਰ ਰਿਹਾ। ਤੈਨੂੰ ਐ ਲੱਗਾ ਵੀ ਕਿਸਾਨ ਲਹਿਰ ਦਬਾਤੀ, ਤੈਨੂੰ ਦੱਸਾਂਗੇ ਕਿ ਕਿਸਾਨ ਲਹਿਰ 'ਚ ਤਾਕਤ ਕਿੰਨੀ ਆ ਤੇ ਤੈਨੂੰ ਇਹ ਦੱਸਾਂਗੇ ਕਿ ਤੂੰ ਕਿੰਨਾ ਖੋਖਲਾ ਆਦਮੀ ਹੈਗਾ, ਤੇਰੇ 'ਚ ਦਮ ਨਹੀਂ ਕਿ ਪੰਜਾਬੀਆਂ ਦੇ ਸਾਹਮਣੇ ਤੂੰ ਅੜ ਸਕੇ ਤੇ ਖੜ ਸਕੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਪੂਲਿੰਗ ਲੈਂਡ ਦੇ ਮਾਮਲੇ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਜਾਂਦਾ ਹੈ?
ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਤੇ ਥੋਪਣਾ ਚਾਹੁੰਦੀ ਆ, ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਉੱਥੇ ਕੰਕਰੀਟ ਦੀਆਂ ਅਰਬਨ ਅਸਟੇਟ ਬਣਾਉਣਾ ਚਾਹੁੰਦੀ ਆ, ਇਹ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਾਂਗੇ। ਵੀ ਦਿੱਲੀ ਦੇ ਹਾਰੇ ਹੋਏ ਉਹ ਦੁੱਕੀ ਦੇ ਭਈਆ, ਜਿਹੜਾ ਕਿ ਦਿੱਲੀ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦਾ ਸੀ, ਅਸੀਂ ਐਂ ਕਰਤਾ, ਇਉਂ ਕਰਤਾ, ਦਿੱਲੀ ਦੇ ਲੋਕਾਂ ਨੇ ਹਰਾ ਕੇ ਪੰਜਾਬ ਘੱਲਿਆ ਤੇ ਅੱਜ ਪੰਜਾਬ 'ਚ ਵਿਹਲੇ ਹੋ ਕੇ ਆ ਕੇ ਫਾਲਤੂ ਦੀਆਂ ਸਕੀਮਾਂ ਪੰਜਾਬ ਸਰਕਾਰ ਤੋਂ ਲਾਗੂ ਕਰਾਉਣਾ ਚਾਹੁੰਦੇ ਆ ਤੇ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ, ਤਾਂ ਜੋ ਇਹ ਚਾਹੁੰਦੇ ਆ ਵੀ ਕਿਸਾਨ ਵਿਹਲੇ ਹੋ ਕੇ ਇੱਕ ਮਜ਼ਦੂਰ ਬਣ ਜਾਣ ਤੇ ਇਹਨਾਂ ਦੀ ਜਿਹੜੀ ਰੋਜੀ ਰੋਟੀ ਚੱਲਦੀ ਹੈ, ਆਪਦੀ ਰੋਜੀ ਰੋਟੀ ਤੋਂ ਨਿਹੱਥੇ ਹੋ ਜਾਣ। ਤੇ ਸੰਯੁਕਤ ਮੋਰਚਾ ਤੇ ਕਿਰਤੀ ਕਿਸਾਨ ਯੂਨੀਅਨ ਅੱਜ ਹੁੰਕਾਰ ਭਰੀ ਆ, ਇਹ ਪਾਲਿਸੀ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿੱਤੀ ਜਾਊਗੀ ਪੰਜਾਬ ਦੇ ਅੰਦਰ।
ਹਾਂਜੀ ਭੈਣੇ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੰਯੁਕਤ ਮੋਰਚੇ ਦੇ ਸੱਦੇ ਤੇ?
ਹਾਂ ਵੀਰ ਜੀ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਇਹ ਲੈਂਡ ਪੂਲਿੰਗ ਐਕਟ ਦੇ ਜਿਹੜੇ ਹੈਗੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ। ਇਹ ਲੈਂਡ ਪੂਲਿੰਗ ਪਹਿਲਾਂ ਸਰਕਾਰ ਨੇ ਕਾਲੇ ਕਾਨੂੰਨ ਲਿਆ ਕੇ ਜਿਹੜਾ ਹੈਗਾ ਵਾ ਪੰਜਾਬ ਦੀ ਕਿਸਾਨੀ ਨੂੰ ਜਿਹੜਾ ਹੈਗਾ ਉਜਾੜਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਕੀ ਆ, ਇਹ ਲੈਂਡ ਪੂਲਿੰਗ ਜਿਹੜਾ ਐਕਟ ਲਿਆ ਕੇ ਜਿਹੜੀ ਹੈਗੀ ਆ ਸਾਡੀ ਖੇਤੀ ਯੋਗ ਜ਼ਮੀਨ ਹੈਗੀ ਆ, ਉਹਨੂੰ ਬਰਬਾਦ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੇ ਵਿੱਚ ਉਹ ਕਹਿ ਰਹੇ ਕਮਰਸ਼ੀਅਲ ਪਲਾਟ ਜਿਹੜੇ ਪਲਾਟ ਦਿੱਤੇ ਜਾਣਗੇ, ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਪਰ ਇਹ ਉਹਨਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਦੀ ਜ਼ਮੀਨ ਹੈਗੀ ਆ। ਜਿਹੜੇ ਮਜ਼ਦੂਰ ਨੇ ਜਾਂ ਬੇਜ਼ਮੀਨੇ ਨੇ, ਉਹਨਾਂ ਦਾ ਉਜਾੜਾ ਕੀਤਾ ਜਾ ਰਿਹਾ ਹੈਗਾ, ਉਹ ਕਿੱਥੇ ਜਾਣਗੇ? ਦੂਸਰੀ ਗੱਲ ਵੀ ਜਿਹੜੀ ਖੇਤੀਯੋਗ ਜ਼ਮੀਨ ਹੈਗੀ ਆ, ਉਸ ਨੂੰ ਹੀ ਕਿਉਂ ਉਜਾੜਿਆ ਜਾ ਰਿਹਾ? ਜਿਹੜੀ ਸੈਂਕੜਾ ਏਕੜ ਜਿਹੜੀ ਖਾਲੀ ਜ਼ਮੀਨ ਪਈ ਆ, ਤੁਸੀਂ ਉਸ ਦੇ ਉੱਪਰ ਜਿਹੜੇ ਹੈਗੇ ਵਾ ਤੁਸੀਂ ਰਿਹਾਇਸ਼ੀ ਪਲਾਟ ਬਣਾਏ ਜਾ ਸਕਦੇ ਹੈਗੇ ਨੇ। ਜੇ ਤੁਹਾਨੂੰ ਇਹ ਹੈਗਾ ਵੀ ਜਿਹੜੀ ਉੱਥੇ ਇੰਡਸਟਰੀਜ਼ ਵੱਧ ਰਹੀ ਹੈ ਲੁਧਿਆਣੇ ਦੇ ਵਿੱਚ, ਵੀ ਰਹਿਣ ਯੋਗ ਮਕਾਨ ਨਹੀਂ ਹੈਗੇ, ਤਾਂ ਕਿਸਾਨ ਜਿਹੜੇ ਹੈਗੇ ਨੇ ਸਿੱਧਾ ਹੀ ਜੇ ਕਿਸੇ ਨੂੰ ਘਰ ਦੀ ਲੋੜ ਹੈਗੀ ਹੈ ਤਾਂ ਸਿੱਧਾ ਕਿਸਾਨਾਂ ਦੇ ਨਾਲ ਸੰਪਰਕ ਕਰਨ। ਕਿਸਾਨ ਆਪਣੀ ਜ਼ਮੀਨ ਖੁਦ ਵੇਚ ਸਕਦੇ ਹੈਗੇ ਨੇ। ਉਹਨਾਂ ਨੂੰ ਜਿੰਨੇ ਲੱਗਦਾ ਵੀ ਮੈਂ ਵੇਚਣਾ ਚਾਹੁੰਦਾ ਉਹ ਵੇਚ ਸਕਦੇ, ਜਿਹਨੂੰ ਲੱਗਦਾ ਵੀ ਨਹੀਂ ਮੈਂ ਆਪਣੀ ਜਿਹੜੀ ਹੈਗੀ ਮਾਂ ਨੂੰ ਨਹੀਂ ਵੇਚਣਾ, ਉਹ ਨਹੀਂ ਵੇਚ ਸਕਦੇ ਹੈਗੇ। ਉਹਨਾਂ ਦੇ ਉੱਪਰ ਜਬਰੀ ਜਿਹੜਾ ਹੈਗਾ ਵਾ ਉਹ ਕਿਉਂ ਜਿਹੜਾ ਠੋਸਿਆ ਜਾ ਰਿਹਾ ਵੀ ਤੁਹਾਨੂੰ ਇਹਨੂੰ ਜਿਹੜਾ ਹੈਗਾ ਵਾ ਜਿਹੜਾ ਉਜਾੜਿਆ ਜਾ ਰਿਹਾ ਹੈਗਾ ਉਹਨਾਂ ਨੂੰ। ਹਾਂ, ਦੂਸਰੀ ਗੱਲ ਹੈਗੀ ਆ, ਪੰਜਾਬ ਪਹਿਲਾਂ ਹੈਗਾ ਸੀ ਪਾਣੀਆਂ ਦੀ ਧਰਤੀ ਮੰਨਿਆ ਜਾਂਦਾ ਸੀ, ਪੰਜਾਂ ਦਰਿਆਵਾਂ ਦੇ ਨਾਂ ਦੇ ਉੱਪਰ ਜਿਹੜਾ ਪੰਜਾਬ ਦਾ ਨਾਂ ਰੱਖਿਆ ਗਿਆ। ਹੁਣ ਕੀ ਹੈਗਾ ਵਾ ਵੀ ਬਹੁਤ ਸਾਰੇ ਮਾਲਵੇ ਦੇ ਪਿੰਡ ਨੇ ਜਿਹੜੇ ਕਿ ਪਾਣੀ ਨੂੰ ਮੁੱਲ ਲੈ ਕੇ ਪੀਂਦੇ ਨੇ। ਦੂਜਾ, ਪੰਜਾਬ ਦਾ ਨਾਂ ਖੇਤੀਬਾੜੀ ਦੇ ਉੱਪਰ ਹੈਗਾ ਸੀ ਵੀ ਖੇਤੀਬਾੜੀ ਮੁੱਖ ਧੰਦਾ ਲੋਕਾਂ ਦਾ ਖੇਤੀਬਾੜੀ ਸੀ। ਉਹ ਖੇਤੀਬਾੜੀ ਮੁੱਖ ਧੰਦੇ ਨੂੰ ਹੀ ਖੋਹ ਕੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਪਾਸੇ ਲੈ ਕੇ ਜਾਇਆ ਜਾ ਰਿਹਾ ਹੈ।